ਪੰਜਾਬ 'ਚ ਟ੍ਰੇਨਾਂ ਛੇਤੀ ਪਟੜੀ ਤੇ ਆਉਂਦੀਆਂ ਵਿਖਾਈ ਨਹੀਂ ਦੇ ਰਹੀਆਂ, ਕਿਉਂਕਿ ਇਸ ਦੇ ਲਈ ਗੱਲਬਾਤ ਦਾ Track ਤੇ ਆਉਣਾ ਜ਼ਰੂਰੀ ਹੈ। Railway ਵਿਭਾਗ ਆਪਣੇ ਖਦਸ਼ੇ ਜ਼ਾਹਰ ਕਰ ਰਿਹਾ ਹੈ ਤੇ ਇਧਰ ਕਿਸਾਨਾਂ ਨੇ ਵੀ ਟਰੈਕ ਜ਼ਰੂਰ ਖਾਲੀ ਕਰ ਦਿੱਤੇ ਨੇ, ਪਰ ਇਹ ਵੀ ਸਾਫ਼ ਸ਼ਬਦਾਂ 'ਚ ਕਹਿ ਰਹੇ ਨੇ ਮਾਲ ਗੱਡੀਆਂ ਨੂੰ ਚੱਲਣ ਦੇਵਾਂਗੇ, ਉਹ ਵੀ ਸ਼ਰਤਾਂ ਦੇ ਨਾਲ, ਤੇ ਉਧਰ ਪੈਸੇਂਜਰ ਗੱਡੀਆਂ ਨੂੰ ਤਾਂ ਹੀ ਰਾਹ ਦੇਵਾਂਗੇ ਜਦੋਂ ਮੋਦੀ ਸਰਕਾਰ ਖੇਤੀ ਕਾਨੂੰਨ ਰੱਦ ਕਰੇਗੀ।
ਮੁਰਦਾਬਾਦ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਪੰਜਾਬ 'ਚ ਅਜੇ ਨਹੀਂ ਚੱਲਣਗੀਆਂ ਟ੍ਰੇਨਾਂ।
ਰੇਲ ਰੋਕੋ ਅੰਦੋਲਨ ਇੱਕੀ ਨਵੰਬਰ ਤੱਕ ਆਪਾਂ ਵਧਾ ਦਿੱਤਾ ਵਾ।
ਕਿਸਾਨ ਸਟੈਂਡ ਤੇ ਕਾਇਮ।
ਹਾਂ, ਮਾਲ ਗੱਡੀਆਂ ਵਾਸਤੇ ਲਾਂਘਾ ਖੁੱਲਿਆ ਵਾ, ਬਾਕੀ ਕੋਈ ਟ੍ਰੇਨ ਵਾਸਤੇ।
ਅਡਾਨੀ ਦੀ ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਉਸੇ ਤਰੀਕੇ ਨਾਲ ਰੋਕੀਆਂ ਜਾਣਗੀਆਂ।
Railway ਨੇ ਰੱਖੀਆਂ ਸ਼ਰਤਾਂ।
सब ट्रेनें का सिक्योरिटी क्लीयरेंस मिले और भारतीय रेल सारी ट्रेनें एक साथ रिस्टोर करना चाहेगी।
Track ਤੇ ਨਹੀਂ ਪਹੁੰਚ ਰਹੀ ਗੱਲਬਾਤ।
ਜੇ ਸਾਡੀ ਜ਼ਮੀਨ ਜਾਂਦੀ ਹੈ, ਸਾਡੀ ਸਦਾ ਲਈ ਜਾਂਦੀ ਹੈ, ਸਾਡੀ ਮਾਂ ਜਾਂਦੀ ਆ।
ਕਿਸਾਨ ਇਹ ਚਾਹੁੰਦਾ ਵੀ ਕਿਸੇ ਕਿਸਮ ਦੀ ਜਿਹੜੀ ਗਲਤ ਫਹਿਮੀਆਂ ਸਰਕਾਰਾਂ ਨੂੰ ਪਾਲੀ ਬੈਠਿਆ ਉਹ ਨਾ ਹੋਣ।
ਖੇਤੀ ਕਾਨੂੰਨ ਖਿਲਾਫ ਕਿਸਾਨ ਢਿੱਲੇ ਪੈਣ ਲਈ ਤਿਆਰ ਨਹੀਂ ਤੇ Railway ਵਿਭਾਗ ਦੀਆਂ ਸ਼ਰਤਾਂ ਦਾ ਤਾਣਾ ਬਾਣਾ ਮੁੱਦੇ ਨੂੰ ਹੋਰ ਉਲਝਾ ਰਿਹਾ ਹੈ।
ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਇਹ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀ ਤਸਵੀਰ ਹੈ। ਕਿਸਾਨ Track ਤੋਂ ਉੱਠ ਖਲੋਤੇ ਨੇ, ਮਾਲ ਗੱਡੀਆਂ ਨੂੰ ਰਾਹ ਦੇਣ ਲਈ ਤਿਆਰ ਨੇ, ਪਰ ਸਾਫ਼ ਸ਼ਬਦਾਂ 'ਚ ਇਹ ਵੀ ਕਹਿ ਰਹੇ ਨੇ ਜਦੋਂ ਤੱਕ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਉਦੋਂ ਤੱਕ ਪੈਸੇਂਜਰ ਗੱਡੀਆਂ ਨਹੀਂ ਚੱਲਣ ਦੇਵਾਂਗੇ।
ਰੇਲ ਰੋਕੋ ਅੰਦੋਲਨ ਇੱਕੀ ਨਵੰਬਰ ਤੱਕ ਆਪਾਂ ਵਧਾ ਦਿੱਤਾ ਵਾ ਤੇ ਰੇਲ ਟਰੈਕ ਤੋਂ ਉਠਾ ਕੇ Railway line ਦੇ ਨਾਲ ਹੀ ਜਿਹੜਾ ਆ ਤੁਹਾਡੇ ਲਾਗੇ ਥਾਂ ਪਿਆ ਵਾ ਸਟੇਸ਼ਨ ਦਾ, ਇੱਥੇ ਅਸੀਂ ਬੈਠ ਜਾਵਾਂਗੇ। ਉਹਦੇ ਵਿੱਚ ਇਹ ਆ ਵੀ ਜਿਹੜੇ ਲੋਕ ਹਿੱਤ ਆ, ਵੀ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਪੰਜਾਬ ਦੇ ਵਪਾਰੀਆਂ ਦੀਆਂ ਹੋਣ, ਚਾਹੇ ਖੇਤੀ ਸੈਕਟਰ ਦੀਆਂ ਹੋਣ ਸਾਰੀਆਂ, ਤੇ ਜਾਂ ਬਾਰਡਰ ਦੀਆਂ ਕੋਈ ਸਮੱਸਿਆਵਾਂ ਹੋਣ ਜਾਂ ਗੁਆਂਢੀ ਸੂਬੇ ਦੀਆਂ, ਸੋ ਸਾਡੀਆਂ ਜਿਹੜੀਆਂ ਲੋੜਾਂ ਸੀ ਉਹਨੂੰ ਕੇਂਦਰ ਸਰਕਾਰ ਹਥਿਆਰ ਵਜੋਂ ਸਾਡੀ ਮਜਬੂਰੀ ਬਣਾ ਕੇ ਵਰਤ ਰਿਹਾ ਸੀਗਾ। ਸੋ ਪਹਿਲੋਂ ਰੇਲ ਟਰੈਕ ਪਹਿਲੋਂ ਹੀ ਮਾਲ ਗੱਡੀਆਂ ਲਈ ਖਾਲੀ ਸੀਗੇ, ਪਹਿਲੋਂ ਵੀ ਖਾਲੀ ਕਰ ਦਿੱਤੇ ਸੀਗੇ। ਸਾਡੇ ਆ ਰੇਲ ਟਰੈਕ ਦੇ ਬਿਆਸ ਤੋਂ ਤਰਨਤਾਰਨ ਵਾਇਆ ਮਾਲ ਗੱਡੀ ਜਾ ਸਕਦੀ ਸੀ, ਪਹਿਲੋਂ ਗਈ ਵੀ ਆ ਜਦੋਂ ਅਸੀਂ ਬਾਈ ਤੋਂ ਵਿਹਲੇ ਕੀਤੇ ਆ। ਸੋ ਕੇਂਦਰ ਦਾ ਬਹਾਨਾ ਖਤਮ ਕਰਨ ਲਈ ਆਪਾਂ ਇਹ ਰੇਲ ਟਰੈਕ ਖਾਲੀ ਕਰਦਾ। ਚੇਅਰਮੈਨ ਸਾਹਿਬ ਨੇ ਬਿਆਨ ਦਿੱਤਾ ਵੀ ਰੇਲ ਟਰੈਕ ਖਾਲੀ ਹੋ ਜਾਣ ਤਾਂ ਅਸੀਂ ਮਾਲ ਗੱਡੀ ਚਲਾਵਾਂਗੇ, ਤਾਂ ਅਸੀਂ ਰੇਲ ਟਰੈਕ ਹੁਣ ਖਾਲੀ ਕਰ ਦਿੱਤੇ ਆ ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਆ।
ਗੱਡੀਆਂ ਜਿਹੜੀਆਂ ਨੇ ਇਥੋਂ ਚੱਲਣਗੀਆਂ?
ਹਾਂ, ਮਾਲ ਗੱਡੀਆਂ ਵਾਸਤੇ ਲਾਂਘਾ ਖੁੱਲਿਆ ਵਾ, ਬਾਕੀ ਕੋਈ ਟ੍ਰੇਨ ਵਾਸਤੇ ਨਹੀਂ।
ਪੈਸੇਂਜਰ ਗੱਡੀ ਜੇ ਕੋਈ ਹੋਰ ਲੰਘਦੀ ਜਾਂ ਚਲਾਉਣ ਦਾ ਫੈਸਲਾ, ਤਾਂ ਫਿਰ ਕਿਸਾਨ ਜਥੇਬੰਦੀਆਂ ਕੀ ਕਰ?
ਆ ਅਸੀਂ ਉਹਨੂੰ ਨਹੀਂ ਚੱਲਣ ਦਿਆਂਗੇ, ਰੋਕਾਂਗੇ ਉਹਨੂੰ।
ਇੱਕ ਮਹੀਨੇ ਦੇ ਵੱਧ ਸਮੇਂ ਤੋਂ ਬਰਨਾਲਾ ਦੇ Railway ਸਟੇਸ਼ਨ ਤੇ ਕਿਸਾਨਾਂ ਦਾ ਪੱਕਾ ਮੋਰਚਾ ਚੱਲ ਰਿਹਾ ਸੀ। ਹੁਣ ਸਟੇਸ਼ਨ ਦੀ ਪਾਰਕਿੰਗ 'ਚ ਇਹ ਸ਼ਿਫਟ ਹੋ ਗਏ ਨੇ। ਮਾਲ ਗੱਡੀਆਂ ਨੂੰ ਇਜਾਜ਼ਤ ਦਿੱਤੀ ਗਈ ਹੈ, ਪਰ ਪੈਸੇਂਜਰ ਗੱਡੀਆਂ ਨੂੰ ਚਲਾਉਣ ਲਈ ਕਿਸਾਨ ਇੱਥੇ ਵੀ ਰਾਜ਼ੀ ਨਹੀਂ ਨੇ। ਮੋਗਾ ਦੇ ਕਿਸਾਨ ਤਾਂ ਨਾਲ ਇਹ ਵੀ ਕਹਿ ਰਹੇ ਨੇ ਕਿ ਕਾਰਪੋਰੇਟ ਘਰਾਣਿਆਂ ਦਾ ਸਮਾਨ ਢੋ ਰਹੀਆਂ ਮਾਲ ਗੱਡੀਆਂ ਨੂੰ ਵੀ ਰਾਹ ਨਹੀਂ ਦੇਣਾ। ਇੱਧਰ Railway ਵਿਭਾਗ ਦੀ ਸ਼ਰਤ ਹੈ ਕਿ ਪੈਸੇਂਜਰ ਤੇ ਮਾਲ ਗੱਡੀਆਂ ਦੋਵੇਂ ਇਕੱਠੇ ਚਲਾਵਾਂਗੇ।
ਜੇਕਰ ਇਹ ਬੰਦ ਕਰਨੀਆਂ ਤਾਂ ਇਹਨਾਂ ਦੀ ਮਰਜ਼ੀ ਆ, ਕਿਸਾਨਾਂ ਨੂੰ ਕੋਈ ਘਾਟਾ ਨਹੀਂ, ਸਾਨੂੰ ਇੱਕ ਸਾਲ ਦੀ ਫਸਲ ਨਾਲ ਕੋਈ ਘਾਟਾ ਨਹੀਂ ਪੈਣਾ, ਕਿਉਂਕਿ ਜੇ ਸਾਡੀ ਜ਼ਮੀਨ ਜਾਂਦੀ ਹੈ, ਸਾਡੀ ਸਦਾ ਲਈ ਜਾਂਦੀ ਹੈ, ਸਾਡੀ ਮਾਂ ਜਾਂਦੀ ਆ। ਜੇ ਇੱਕ ਸਾਲ ਦੀ ਤਾਂ ਅਗਲੇ ਸਾਲ ਉਹਦੀ ਫਸਲ ਤਾਂ ਹੁੰਦੀਆਂ ਹੀ ਰਹਿਣਗੀਆਂ। ਤੇ ਬੰਦਿਆਂ ਦੀ ਤੇ ਜ਼ਮੀਨ ਦੀ ਸਾਨੂੰ ਸੁੱਖ ਚਾਹੀਦੀ ਆ। ਜ਼ਮੀਨ ਬਚਾਉਣ ਖਾਤਰ ਅਸੀਂ ਬੈਠੇ ਹਾਂ, ਜ਼ਮੀਨ ਬਚਾਉਣ ਦੀ ਲੜਾਈ ਲੜ ਰਹੇ ਹਾਂ, ਜ਼ਮੀਨ ਬਚਾਵਾਂਗੇ।
ਹੁਣ ਅਸੀਂ ਥੱਲੇ ਪਾਰਕਾਂ 'ਚ ਚਲੇ ਗਏ ਆ। ਕਿਸਾਨ ਇਹ ਚਾਹੁੰਦਾ ਵੀ ਕਿਸੇ ਕਿਸਮ ਦੀ ਜਿਹੜੀ ਗਲਤ ਫਹਿਮੀਆਂ ਸਰਕਾਰਾਂ ਨੂੰ ਪਾਲੀ ਬੈਠਿਆ ਉਹ ਨਾ ਹੋਣ। ਸੰਘਰਸ਼ ਸਾਡਾ ਲਗਾਤਾਰ ਜਾਰੀ ਰਹੂਗਾ। ਗੌਰਮੈਂਟ ਨੇ ਜੋ ਪਹਿਲਾਂ ਜ਼ੁਬਾਨ ਕਰੀ ਆ, ਨਾ ਉਹ 'ਤੇ ਪੂਰੀ ਉਤਰੀ ਹੈ, ਨਾ ਪੰਜ ਤੱਕ ਸੀ, ਹੁਣ ਨੌ ਤੱਕ ਸੀ, ਹੁਣ ਕਿਵੇਂ ਪੂਰੀ ਉਤਰਦੀ ਹੈ ਗੌਰਮੈਂਟ ਨੇ ਦੇਖਣਾ ਹੈ। ਅਸੀਂ ਮੋਦੀ ਸਰਕਾਰ ਨੂੰ ਕਹਿੰਦੇ ਹਾਂ, ਕਿਸਾਨ ਆਪਦੀ ਜ਼ਿੰਮੇਵਾਰੀ ਤੇ ਪੂਰੇ ਖੜੇ ਹੈ, ਪੂਰਨ ਵਿਸ਼ਵਾਸ ਨਾਲ ਜਿਹੜੀ ਗੱਲ ਕਹਿੰਦੇ ਉਹਨੂੰ ਨਿਭਾਉਂਦੇ ਹੈ। ਕਿਸੇ ਨੁਕਸਾਨ ਤਾਂ ਦੂਰ ਦੀ ਗੱਲ ਹੈ, ਜਿਹੜਾ ਕਿਸਾਨ ਜਥੇਬੰਦੀਆਂ ਉਹ ਸੋਚਦੀਆਂ ਵੀ ਨਹੀਂ ਵੀ ਅਸੀਂ ਕਿਸੇ ਦਾ ਨੁਕਸਾਨ ਕਰੀਏ। ਉਹ ਸਾਡਾ ਭਾਈਚਾਰਾ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ Railway ਦਾ ਕੋਈ ਕਰਮਚਾਰੀ ਹੈ, ਉਹ ਸਾਡਾ ਹੀ ਸਰਮਾਇਆ ਹੈ। ਅਸੀਂ ਕਾਹ ਤੋਂ ਨੁਕਸਾਨ ਕਰਾਂਗੇ ਆਪਦੇ ਦੇਸ਼ ਦੇ ਸਰਮਾਏ ਦਾ? ਹਾਂ, ਮੋਦੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਜਿਹੜੀ ਉਹਦੀ ਪਬਲਿਕ ਆ ਉਹਦੇ ਬਾਰੇ ਕੀ ਸੋਚਦੀ ਹੈ, ਉਹਨਾਂ ਦੇ ਖਾਣ ਪਾਣ ਦਾ ਉਹਨਾਂ ਦੇ ਵਾਸਤੇ ਪ੍ਰਬੰਧ ਉਹਨੂੰ ਕਰਨਾ ਚਾਹੀਦਾ ਹੈ। ਇਹੋ ਜਿਹੀਆਂ ਚਾਲਾਂ ਤੋਂ ਉਹਨੂੰ ਬਚਣਾ ਚਾਹੀਦਾ ਹੈ। ਐਡੇ ਵੱਡੇ ਅਹੁਦੇ ਤੇ ਹੋ ਕੇ ਉਹਨੂੰ ਝੂਠ ਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ, ਸੱਚੀ ਗੱਲ ਕਰਨੀ ਚਾਹੀਦੀ ਆ।
ਹੁਣ ਜਥੇਬੰਦੀਆਂ ਨੇ ਚਾਰ ਨਵੰਬਰ ਨੂੰ ਫਿਰ ਫੈਸਲਾ ਕੀਤਾ ਕਿ ਵੀਹ ਨਵੰਬਰ ਤੱਕ ਆ ਜਿਹੜੀਆਂ ਟ੍ਰੇਨਾਂ, ਜਿਹੜੀਆਂ ਮਾਲ ਗੱਡੀਆਂ ਉਹ ਚੱਲਣਗੀਆਂ। ਔਰ ਇਹਨਾਂ ਚੱਲਣ ਦਾ ਮਤਲਬ ਇਹ ਨਹੀਂਗਾ ਕਿ ਅਡਾਨੀ ਆਪਦੇ ਸੈਲੋ 'ਚੋਂ ਮਾ- ਜਿਹੜਾ ਮਾਲ ਭਰ ਕੇ ਲਿਜਾਏਗਾ। ਅਡਾਨੀ ਦੀ ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਉਸੇ ਤਰੀਕੇ ਨਾਲ ਰੋਕੀਆਂ ਜਾਣਗੀਆਂ।
राज्य सरकार से अनुरोध किया है कि हमको आ, सारी ट्रेनें, चाहे वो पैसेंजर ट्रेन हो, चाहे Goods Train हो और चाहे जिस कमोडिटी की ट्रेन हो, कोल की हो, फर्टिलाइजर की हो, ऑयल ऑयल की हो, सब ट्रेनें आ, का सिक्योरिटी क्लियरेंस मिले और भारतीय रेल सारी ट्रेनें आ, एक साथ रिस्टोर करना चाहेगी। आ, जो Railway का ऑपरेशन होता है वो एक तरह से आ, पूरा एक सीमलेस ऑपरेशन हमको मेंटेनेंस के बाद करना पड़ता है और वो हम राज्य सरकार से समन्वय बनाए हुए हैं और जैसे ही सिक्योरिटी क्लियरेंस मिलती है हम सारी ट्रेनों को एक साथ चलाना चाहेंगे, क्योंकि हमने जो बाईस तारीख को एक ट्रेन का हमने ऑपरेशन शुरू किया था उसमें यही समस्या आई थी कि कुछ पिक एंड चूज हो रहा था, कुछ पर्टिकुलर कमोडिटी की ट्रेन चलाने दी जा रही थी, पैसेंजर ट्रेन नहीं चलाने दी जा रही थी, कुछ एम्प्टी कोचिंग पैसेंजर की हम मेंटेनेंस के लिए ले जा रहे थे उसको भी रोका गया था, और जो हमारी इंस्पेक्शन मेंटेनेंस इंस्पेक्शन ट्रेन थी उसको भी रुकना पड़ा था। तो एक तरह से हमने अनुरोध किया है राज्य सरकार से कि हमें पूरा सिक्योरिटी क्लियरेंस दें और पूरा ट्रैक हंड्रेड प्रतिशत Railway के कंट्रोल में आए ताकि
ਮਾਨਸਾ 'ਚ ਵੀ ਟਰੈਕ ਖਾਲੀ ਕਰ ਦਿੱਤਾ ਗਿਆ ਹੈ, ਪਰ ਕਿਸਾਨਾਂ ਦੇ ਹੌਸਲੇ ਪੂਰੇ ਬੁਲੰਦ ਨੇ।
ਕੇਂਦਰ ਸਰਕਾਰ ਕਿਸਾਨਾਂ ਨੂੰ ਖੱਜਲ ਖੁਆਰ ਕਰਨ ਦਾ ਜਿਹੜਾ ਉਹਨਾਂ ਨੇ ਰਵੱਈਆ ਅਖਤਿਆਰ ਕੀਤਾ ਹੋਇਆ, ਪਹਿਲਾਂ ਕਾਨੂੰਨ ਲਿਆਂਦੇ ਆ, ਹੁਣ ਉਹਨਾਂ ਨੂੰ ਠਿੱਠ ਕੀਤਾ ਜਾ ਰਿਹਾ, ਤਾਂ ਉਹ ਇਸ ਦਾ ਬਹਾਨਾ ਨਾ ਬਣਾ ਸਕੇ। ਤਾਂ ਇਸ ਕਰਕੇ ਅਸੀਂ ਜਿਹੜੇ ਥਰਮਲ ਪਲਾਂਟਾਂ ਦੇ ਜਿੱਥੇ ਰੇਲ ਉਹਨਾਂ ਦੇ ਅੰਦਰ ਜਾ ਮਤਲਬ ਜਾਂਦੀ ਸੀ, ਉਹ ਛੱਡ ਦਿੱਤੇ ਹੈ। ਉਹਨਾਂ ਦੇ ਥਰਮਲ ਪਲਾਂਟਾਂ ਦੇ ਜਿਹੜੇ ਧਰਨੇ ਆ ਗੇਟਾਂ ਅੱਗੇ, ਉਹ ਸਾਡੇ ਜਾਰੀ ਰਹਿਣਗੇ। ਔਰ ਇਸੇ ਤਰ੍ਹਾਂ ਜਿਹੜੇ ਮਾਲ ਹੈ, ਵੱਡੇ ਟੋਲ ਪਲਾਜ਼ੇ ਹੈ, ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਘਰਾਂ ਅੱਗੇ ਧਰਨੇ, ਉਹ ਸਾਡੇ ਜਾਰੀ ਰਹਿਣਗੇ। ਜਿਹੜੇ ਰਿਲਾਇੰਸ ਅਤੇ ਐਸ ਆਰ ਦੇ ਤੇਲ ਪੰਪ ਦਾ ਘਿਰਾਓ ਕੀਤਾ ਹੋਇਆ, ਉਹ ਜਿੱਥੇ ਡਾਇਰੈਕਟਰ ਕੰਪਨੀ ਆਪ ਖੁਦ ਸਿੱਧਾ ਚਲਾ ਰਹੀ ਹੈ, ਉਹਨਾਂ ਦਾ ਘਿਰਾਓ ਜਿਹੜੇ ਜਾਰੀ ਰਹਿਣਗੇ। ਜਿਹੜੇ ਡੀਲਰ ਚਲਾ ਰਹੇ ਆ, ਉਹਨਾਂ ਦਾ ਘਿਰਾਓ ਵੀ ਅੱਜ ਤੋਂ ਖਤਮ ਕਰ ਦਿੱਤਾ ਗਿਆ। ਸਾਡਾ ਜਿਹੜਾ ਸੰਘਰਸ਼ ਆ, ਉਹ ਲਗਾਤਾਰ ਜਾਰੀ ਹੈ। ਜਿੰਨਾ ਚਿਰ ਮੋਦੀ ਸਰਕਾਰ ਸਾਡੇ ਕਿਸਾਨਾਂ ਖਿਲਾਫ ਲਿਆਂਦੇ ਸਾਰੇ ਕਾਨੂੰਨ ਰੱਦ ਨਹੀਂ ਕਰਦੀ, ਓਨਾ ਚਿਰ ਅੰਦੋਲਨ ਜਾਰੀ ਰਹੂਗਾ।
ਕਿਸਾਨਾਂ ਨੇ ਜ਼ਿਆਦਾਤਰ ਥਾਵਾਂ ਤੋਂ ਟਰੈਕ ਖਾਲੀ ਕਰ ਦਿੱਤੇ ਨੇ, ਪਰ ਅਜੇ ਵੀ Railway ਨੂੰ ਮਿਲੀ ਜਾਣਕਾਰੀ ਮੁਤਾਬਕ ਬਾਈ ਥਾਵਾਂ ਤੇ ਅਜੇ ਵੀ ਬਲੌਕੇਡ ਹੈ।
करीब इकतीस लोकेशन पे ब्लॉकेड थे और अभी जो हमारे पास लेटेस्ट इंफॉर्मेशन आई है वो करीब बाईस लोकेशन पे अभी ब्लॉकेड बचे हुए हैं, नौ लोकेशन पे ब्लॉकेड हट गए हैं और लगातार हम लोग बात कर रहे हैं। आज सुबह चंडीगढ़ में भी मीटिंग हुई है आर पी एफ और स्टेट पुलिस के साथ और लगातार हम लोग बात कर रहे हैं और हमने स्टेट गवर्नमेंट से ये रिक्वेस्ट किया है कि ये ब्लॉकेड जैसे ही हट जाए और Railway फिर अपनी ट्रेन चलाएगी और काम हमने साइमल्टेनियसली शुरू कर दिया है। जहां जहां जो नौ जगह से ब्लॉकेड हटे हैं वहां पे मेंटेनेंस का काम हमारा तेजी से चल रहा है और जैसे जैसे ब्लॉकेड हटेंगे हम अपना मेंटेनेंस का काम से करेंगे और ट्रेन ऑपरेशन शुरू करेंगे।
ਪੰਜਾਬ 'ਚ ਖੇਤੀ ਕਾਨੂੰਨ ਖਿਲਾਫ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਕੇਂਦਰ ਨੇ ਕਈ ਐਸੇ ਫੈਸਲੇ ਲਏ ਜਿਸ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾ ਰਿਹਾ ਹੈ। ਕੇਂਦਰ ਨੇ ਪੰਜਾਬ 'ਚ ਮਾਲ ਗੱਡੀਆਂ ਤੇ ਰੋਕ ਲਗਾਈ, ਝੋਨੇ ਦੀ ਖਰੀਦ ਤੇ ਤਕਰੀਬਨ ਇੱਕ ਹਜ਼ਾਰ ਕਰੋੜ ਦਾ ਆਰਡੀਐਫ ਰੋਕਿਆ, ਪ੍ਰਦੂਸ਼ਣ ਰੋਕਣ ਲਈ ਆਰਡੀਨੈਂਸ ਲਿਆਂਦਾ ਜਿਸ ਤੇ ਪੰਜਾਬ ਨੂੰ ਇਤਰਾਜ਼ ਹੈ। ਹੁਣ ਪੰਜਾਬ 'ਚ ਕਣਕ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਬਿਜਲੀ ਦੀ ਜ਼ਰੂਰਤ ਹੈ ਪਰ ਕੋਲੇ ਦੀ ਕਿੱਲਤ ਹੈ, ਖਾਦਾਂ ਨਹੀਂ ਆ ਰਹੀਆਂ, ਕਿਸਾਨ ਦਾ ਨੁਕਸਾਨ ਹੈ, ਇੰਡਸਟਰੀ ਦਾ ਕਰੋੜਾਂ ਦਾ ਮਾਲ ਫਸਿਆ ਹੋਇਆ ਹੈ ਤੇ ਅਜੇ ਚੁਣੌਤੀਆਂ ਵਾਲਾ ਇਹ ਸਫ਼ਰ ਕਾਫੀ ਲੰਮਾ ਚੱਲਣ ਦੇ ਆਸਾਰ ਨੇ।